ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ ਇਹਨਾਂ ਦੇ ਜਦੋਂ ਵਿਚਾਰ ਸੁਨੇ ਮੈਂ ਫਿਰ ਗੱਲ ਕਰਨ ਲੱਗਾ ਇਹਨਾਂ ਦੇ ਵਿਚਾਰ ਸ਼ੀਤਲ ਜਿਵੇਂ ਜਲ ਹੁੰਦਾ ਨਾ ਠੰਡਾ ਜਲ ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉਤੇ ਪਾਦੀ ਅੱਗ ਤੇ ਪਾਦੀ ਜੋ ਜਲ ਤੇ ਠੰਡਕ ਪੰਚਾ ਦਿੰਦਾ ਨਾ ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ ਕਿਉਂਕਿ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਕਿ ਇਹ ਸਾਂਝੀ ਆਵਾਜ਼ ਦਾ ਤੌਰ ਤੇ ਅਸੀਂ ਮੈਸੇਜ ਦੇ ਨਹੀਂ ਵੇਖੇ ਪਹੁੰਚੇ ਹੈਗੇ ਉਹਨਾਂ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੁੰਗੇ ਜਿਹੜੇ ਕਿ ਸਾਂਝੀ ਆਵਾਜ਼ ਤੇ ਲੈ ਕੇ ਆਪਣੇ ਕਿਤੇ ਢਾਣ ਲਾ ਦੇ ਕੁਸ਼ ਕਰੀਆਂ ਹੈ ਜੀ ਤਾਂ ਤਾਂ ਕਿਤੇ ਨੇ ਕਿਤੇ ਹੈਗੀਆਂ ਜਿਹੜੀ ਆਪਣੇ ਦੇਖੋ ਜੀ ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੇ ਦੁਕਾਨਾ ਸਜਾਉਣੀਆਂ ਚਾਹੁੰਦੇ ਨੇ ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ ਅਸੀਂ ਉਹ ਨਫਰਤ ਦੇ ਵੀ ਜੜੋਂ ਉਡਦਾਂਗੇ ਅਸੀਂ ਸਿਰਫ ਪਿਆਰ ਦਾ ਸੰਦੇਸ਼ ਲੈ ਕੇ ਆਏ ਆਂ ਅਸੀਂ ਇਨਸਾਨੀਅਤ ਦਾ ਸੰਦੇਸ਼ ਲੈ ਕੇ ਆਏ ਆਂ ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜਾਂ ਅਸੀਂ ਮੁਰਦ ਤੋਂ ਉਡਦਾਂਗੇ ਜੀ ਗੁਰਵਜੀ ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ ਤੇ ਕੀ ਕਰ ਰਹੇ ਹੋ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋ ਆਏ ਨੇ ਜਿਨ੍ਹਾਂ ਦੇ ਵਿੱਚ ਸਾਡੇ ਜੱਸਾ ਸਾਹਿਬ ਵੀ ਸਾਡੇ ਕੋਲ ਖੜੇ ਨੇ ਸਾਡੇ ਹਰਪੀਤ ਜੀ ਸਾਡੇ ਭਾਈ ਸਾਹਿਬ ਵੱਡੇ ਭਰਾ ਸਾਡੇ ਸਾਰੇ ਖੜੇ ਨੇ ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਖੜੇ ਇਕੱਠੇ ਹੋਏ ਆਂ ਦੇਖੋ ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਆਂ ਔਰ ਕਰਦੇ ਰਵਾਂਗੇ ਅੱਜ ਦੇਖੋ ਤੁਸੀਂ ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਨੁੱਖ ਇਤ ਨੂੰ ਪਿਆਰ ਕਰਨ ਵਾਲੇ ਸਾਰੇ ਐਸੇ ਲੋਕ ਆ ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ ਅਸੀਂ ਸਾਰੇ ਇਕੱਠੇ ਆ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਸਾਰਿਆਂ ਨੂੰ ਜੈਮਸ ਤੇ ਜੇ ਤੁਹਾਨੂੰ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ ਉਹ ਪੰਜਾਬ ਦੇ ਹੋਣਾ ਚਾਹੀਦਾ ਪਰ ਨਹੀਂ ਜਿੱਥੇ ਦਾ ਮਰਜ਼ੀ ਤੇ ਜਿੱਥੋਂ ਦਾ ਮਰਜ਼ੀ ਹੋਵੇ ਜੀ ਪੂਰੇ ਇੰਡੀਆ ਦੇ ਵਿੱਚੋਂ ਜਿੱਥੋਂ ਮਰਜ਼ੀ ਲੋਕ ਆ ਸਕਦੇ ਨੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ ਪਾਸੰਗਰਨੁਲਾਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾਵਾ ਬਰਸਾਤਾ ਦੇ ਦੇ ਨੇ ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦਵਾਂਗਾ ਘਰ ਬਣਾ ਕੇ ਦਵਾਂਗਾ ਉਹ ਚ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ ਚ ਹੋਣ ਸਾਡੇ ਭਰਾ ਕੋਈ ਅਸੀ ਭਾਈਚਾਰੇ ਚ ਹੋਣ ਕੋਈ ਹਿੰਦੂ ਭਾਈਚਾਰੇ ਚ ਹੋਣ ਇਹ ਨਹੀਂ ਵੀ ਅਸੀਂ ਸਾਡੇ ਕੱਲੇ ਕ੍ਰਿਸ਼ਨਾਂ ਦੇ ਲਈ ਅਸੀਂ ਹੈਗੇ ਆਵਾ ਵੀ ਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਆ ਜਾਂ ਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਆ ਅਸੀਂ ਸਾਰੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਆ ਔਰ ਉਹ ਬਰਾਬਰ ਚਾਹੁੰਦਾ ਹੈ ਜੀ ਸਮਾਨ ਕਰਦੇ ਆ ਲੈਓ ਜੀ ਫਿਰ ਉਹ ਨਾਲੇ ਜੀ ਦਾ ਕਰੇਗਾ ਜੀ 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 ਉਹ ਨਾਲਾ ਲੈ ਲੈ ਉਹ ਨਹੀਂ ਚੇਪੜੀ ਜੀ ਉਹ ਬਹਾਰ ਤੋਂ ਅੱਗੇ ਕਰੂਗੀ ਜੀ ਠੀਕ ਹੈ ਆਪਾਂ ਫਿਰ ਕਿਥੋਂ ਆਇਆ ਤੁਸੀਂ ਹੈ ਕੋਈ ਕਿਥੇ ਪੈਂਦਾ ਚਰਚ ਹੁੰਦੇ ਤੁਸੀਂ ਨਹੀਂ ਨਹੀਂ ਹੁੰਦੇ ਚਰਚ ਅਨੁਗੋਦੀ ਕੇ ਪ੍ਰਸ਼ਨ ਆਇਦ ਨੇ ਕਿਤਾ ਕਹੇ ਨੇ। ਕਹਿੰਦੇ ਰੱਬ ਕੰਮ ਕਰਦਾ ਰੱਬ। ਇਹੋ ਆਓ ਬੀਬੀ ਜੀ ਆਓ। ਆਓ ਇੱਧਰ ਆਓ। ਇੱਧਰ ਆਓ। ਰੱਬ ਹੋਈ ਹੈ। ਠੇਡ ਬੰਨ ਲਓ ਸੋਨੇ। ਆਓ ਬੀਬੀ ਆ ਲਓ। ਆਓ ਬੱਜਣਾ ਰੱਬ। ਆਓ ਆਜੋ ਆਜੋ ਨਾ ਨਾ ਲਓ ਜਰ। ਨਾ ਲਓ ਜੀ। ਚੱਪੀ ਚੁਲਦੀ। ਹਿੰਦੀ ਮਤਾਂ ਨਹੀਂ। ਕੋਈ ਗੱਲ ਨਹੀਂ ਮਤਾਂ। ਪਰਮੇਸ਼ਵਰ ਦੇ ਨਾਲ ਰੱਬ ਦੇ ਪੰਨੇ ਬੈਠੇ ਆ ਨਾ। ਮਤਾਂ ਕਿਥੋਂ ਆਏ ਜੀ? ਮੈਂ ਆਇਆ ਮਕੌਦਰ ਦੇ ਲਾ। ਮਕੌਦਰ ਦੇ ਲਾ। ਚਾ ਚੰਦੇ ਦੇ ਕਿ ਨਹੀਂ? ਅਕਸਰ ਉਹ ਤੇਰੇ ਸਾਡੀ ਫੋਟੋ ਨਹੀਂ ਲਿਓਂ। ਹਾਂ। ਜੇ ਪਾਲਦੀ ਨੇ ਬੱਚਿਆਂ ਦੀ ਮਾਂ ਹਨ। ਕੋਈ ਨਹੀਂ ਕੋਈ ਨਹੀਂ। ਇਹ ਪਾਪਾ ਜੀ ਜੱਸਾ ਵੀ ਲਾਈਫ ਟਾਈਮ ਲਈ ਰੋਸ਼ਨ ਇਹਨਾਂ ਨੂੰ। ਠੀਕ ਹੈ। ਇਹ ਨਹੀਂ ਆ ਵੀ 1 ਮਹੀਨਾ ਦੇ ਤਾਂ 2 ਮਹੀਨੇ ਜਦੋਂ ਤੱਕ ਮਾਤਾ ਜਿੰਦੀ ਆ ਨਾ ਮਾਤਾ ਨੂੰ ਰੋਸ਼ਨ ਮਿਲਦਾ ਹੀ ਜਾਣਾ। ਹਾਂਜੀ ਤਿੰਨ ਬੱਚੇ ਪਾਲਦੇ ਮੇਰੇ ਘਰ ਵਾਲਾ ਵੀ ਹੈ। ਕਿੰਦੀ ਦਰ ਹੋ ਗਈ ਮਾਤਾ ਨੂੰ ਰੋਸ਼ਨ ਦੇਜੇ? ਹਾਂਜੀ ਸਾਲ ਹੋ ਗਏ। ਸਾਲ ਹੋ ਗਿਆ। ਕਦੀ ਮਨਾਂ ਤਾਂ ਨਹੀਂ ਕੀਤਾ ਕਿਸੇ ਨੇ? ਇੱਕ ਵਾਰੀ ਦੇਖ ਕੇ ਦੋ ਵਾਰੀ ਦੇਖ। ਨਹੀਂ ਨਹੀਂ। ਸਾਰੀ ਮੂਰੇ ਤਾਂ ਚੱਲਦੇ ਜਾਣਾ ਹਰ ਮਹੀਨੇ ਚੱਲਦਾ ਹਰ ਮਹੀਨੇ ਸਰਬ ਬਰਕਤਾਂ ਦੇ ਪ੍ਰਤੀ ਇਹਨਾਂ ਬੱਚਿਆਂ ਨਾਲ ਪੜਾਈ ਦਾ ਫਾਇਦਾ ਵੀ ਸਾਰਾ ਵੇਖਿਆ ਹੈ ਆਪਣੇ ਇੱਕ ਸਾਂਝੀ ਵਾਅਦਾ ਪ੍ਰਤੀ ਲੈ ਕੇ ਇਕੱਠੇ ਤੌਰ ਤੇ ਆਪਣੇ ਰਾਸ਼ਟਰੀ ਫੋਰਸ ਹੋ ਗਏ ਕਿ ਮੈਸੇਜ ਦੇਣਾ ਚਾਹੀਦਾ ਇਹ ਆਪਣੇ ਗੌਰਵ ਜੀ ਨੇ ਇੱਕ ਆ ਰਾਤ ਨੂੰ ਮੈਨੂੰ ਮਿਲੇ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਨੇ ਆ ਇਹਨਾਂ ਦੇ ਵਿਚਾਰ ਹੈ ਸਰਬ ਸੰਜੇ ਇਨਸਾਨੀਅਤ ਦੇ ਪ੍ਰਤੀ ਇਹਨਾਂ ਨੇ ਆਨੂ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ ਅਸੀਂ ਸੰਗਤ ਨੂੰ ਵੰਡਣਾ ਇੱਕ ਗੱਲ ਇਹਨਾਂ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਕੱਲੇ 크੍ਰਿਸਚਨ ਭਾਈਚਾਰੇ ਨੂੰ ਵੰਡਣਾ ਉਹ ਕਹਿੰਦੇ ਕਿ ਕੱਲੇ ਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਹੇ ਤੇ ਕਿਹੜਾ ਨਹੀਂ ਆ ਰਹੇ ਕੋਈ ਮੰਦਰ 'ਚ ਜਾਣ ਵਾਲਾ ਇੱਥੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ ਕੋਈ ਚਰਚ 'ਚ ਜਾਣ ਵਾਲਾ ਅਹੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਵੇ ਜਿੱਥੇ ਵੀ ਇਨਸਾਨੀਅਤ ਦਾ ਧਰਮ ਨਭੋਂਦਾ ਹੋਵੇ ਕੋਈ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ ਤੇ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ ਅਸੀਂ ਤੁਹਾਡੇ ਦੇ ਆਪਣਾ ਆਪ ਵੀ ਵਾਰਦਾਂਗੇ ਸਰ ਅਤੇ ਜਿਹੜੇ ਨਾਲ ਨਾਲ ਮੱਲਿਕ ਸੰਕਰਦੇਵ ਜਿਹੜੇ ਜੂਨਵਾ ਤੇ ਉਹਨਾਂ ਦਵਾਈ ਤੇ ਪੜਾਈ ਦਾ ਵੀ ਕਰ ਰਹੇ ਜੀ 12 ਕੰਦੇ ਜੋ